ਮੇਰਾ ਨਾਮ ਬਿਰਜ ਲਾਲ ਸਿੰਗਲਾ ਹੈ। ਮੈਂ ਰੇਲਵੇ ਰੋਡ ਭੁੱਚੋ ਮੰਡੀ ਤੋਂ ਬੋਲ ਰਿਹਾ ਜੀ ਔਰ ਇਹ ਸਾਡਾ ਚੌਦ੍ਹਵਾਂ ਲੰਗਰ ਹੈਗਾ। ਮਕਰ ਸੰਕ੍ਰਾਂਤੀ ਦੀ ਖੁਸ਼ੀ ਵਿੱਚ ਹੀ ਲਾਇਆ ਜਾਂਦਾ ਹੈ। ਸੰਗਰਾਂਦ ਵਾਲੇ ਦਿਨ ਤਾਂ ਹੋਰ ਵੀ ਲੰਗਰ ਬਹੁਤ ਚੱਲਦੇ ਆ, ਸਾਰੇ ਧਾਰਮਿਕ ਸਥਾਨਾਂ ਤੇ ਚੱਲਦੇ ਆ। ਅਸੀਂ ਇਸ ਮਕਸਦ ਨੂੰ ਲੈ ਕੇ ਚੱਲਦੇ ਹਾਂ ਵੀ ਸੰਗਤ ਨੂੰ ਲਗਾਤਾਰ ਲੰਗਰ ਮਿਲਦਾ ਰਹੇ ਕਈ ਦਿਨਾਂ ਤੱਕ। ਇਸ ਕਰਕੇ ਅਸੀਂ ਦੋ ਤਿੰਨ ਦਿਨ ਬਾਅਦ ਚ ਲਾਉਣੇ ਹੁੰਦੇ ਹਾਂ ਹਰ ਸਾਲ ਹੀ। ਔਰ ਇਹ ਅੱਜ ਵੀਹ ਤਰੀਕ ਨੂੰ, ਵੀਹ ਜਨਵਰੀ ਨੂੰ ਇੱਥੇ ਲੰਗਰ ਲਾਇਆ ਗਿਆ ਚੌਦ੍ਹਵਾਂ, ਔਰ ਸਾਰੀ ਮੰਡੀ ਦਾ ਸਹਿਯੋਗ ਹੈ। ਖਾਸ ਕਰਕੇ ਜਿਹੜੇ ਰੇਲਵੇ ਰੋਡ ਦੇ ਦੁਕਾਨਦਾਰ ਹੈ, ਸਮੂਹ ਦੁਕਾਨਦਾਰ ਇਹਦੇ ਵਿੱਚ ਤਨ ਮਨ ਧਨ ਨਾਲ ਸੇਵਾ ਪਾਉਂਦੇ ਹੈ, ਆਪਦੀਆਂ ਦੁਕਾਨਾਂ ਬੰਦ ਕਰਕੇ ਸੇਵਾ ਕਰਦੇ ਹੈ। ਔਰ ਤੁਸੀਂ ਦੇਖ ਰਹੇ ਹੋ ਕਿਵੇਂ ਸਾਰੇ ਦੁਕਾਨਦਾਰ ਭੱਜ ਭੱਜ ਕੇ ਗਰਮ ਗਰਮ ਪੂਰੀਆਂ ਵਰਤਾ ਰਹੇ ਹੈ। ਔਰ ਦੋ ਮੇਲ ਦਾ ਅਚਾਰ ਹੈ ਜੀ, ਇੱਕ ਗਾਜਰਾਂ ਦਾ ਔਰ ਇੱਕ ਹਰੀਆਂ ਮਿਰਚਾਂ ਦਾ, ਤਾਂ ਕਿ ਸੰਗਤ ਨੂੰ ਪੂਰਨ ਤੌਰ ਤੇ ਸੰਤੁਸ਼ਟੀ ਹੋ ਜਾਵੇ। ਔਰ ਸਾਰੇ ਵੀਰਾਂ ਨੂੰ ਬਾਰ-ਬਾਰ ਬੇਨਤੀ ਕੀਤੀ ਜਾਂਦੀ ਹੈ ਵੀ ਭਾਈ ਸਾਫ ਸਫਾਈ ਰੱਖੋ ਔਰ ਕੋਈ ਵੀ ਵੀਰ ਜੂਠਾ ਨਾ ਛੱਡੇ। ਇੱਥੇ ਸਾਰੇ ਸੇਵਾਦਾਰਾਂ ਦੇ ਵੀ ਗਲਵਜ਼ ਚੜ੍ਹੇ ਹੋਏ ਹੈ ਤਾਂ ਕਿ ਨੰਗੇ ਹੱਥਾਂ ਨਾਲ ਲੰਗਰ ਨਾ ਵਰਤਾਇਆ ਜਾਵੇ, ਚਾਹੇ ਕੋਈ ਅਚਾਰ ਵਰਤਾਉਂਦਾ ਹੈ, ਚਾਹੇ ਕੋਈ ਪੂਰੀਆਂ ਵਰਤਾਉਂਦਾ ਹੈ। ਔਰ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜੂਠੀਆਂ ਪੱਤਲਾਂ ਇੱਥੇ ਕੋਲੇ ਡਰਮ ਰੱਖੇ ਹੋਏ ਆ, ਉਹਨਾਂ ਦੇ ਵਿੱਚ ਪਾਉਣ। ਔਰ ਸੰਗਤ ਵੀ ਸਾਡਾ ਸਹਿਯੋਗ ਦੇ ਰਹੀ ਹੈ, ਕੋਈ ਵੀ ਭਾਂਡੇ ਇੱਧਰ ਉੱਧਰ ਨਹੀਂ ਸੁੱਟਦਾ ਔਰ ਅਸੀਂ ਘਰਾਂ ਨੂੰ ਵੀ ਨਹੀਂ ਕਿਸੇ ਨੂੰ ਲਿਜਾਣ ਦਿੰਦੇ ਲੰਗਰ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਇੱਥੇ ਬੈਠ ਕੇ ਆਨੰਦ ਨਾਲ ਪੂਰੀਆਂ ਖਾਵੇ ਗਰਮ ਗਰਮ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਜਿੰਨੇ ਵੀਰ ਇਸ ਆਵਾਜ਼ ਨੂੰ ਸੁਣ ਰਹੇ ਆ, ਲੰਗਰ ਛਕਣ ਲਈ ਜ਼ਰੂਰ ਆਓ ਜੀ।